ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦੋ ਸਿੰਘੋ, ਚਿੱਤੋ ਗੁਪਤੋ, ਇਹ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਸ਼ਕਤੀਆਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਪਾਵਨ ਪਵਿੱਤਰ ਸਰੂਪ ਸ਼ਬਦਾ ਅਵਤਾਰ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਬਾਣੀ, ਇਲਾਹੀ ਬਾਣੀ ਨੂੰ ਜਪਣ ਵਾਲਾ, ਪੜ੍ਹਨ ਵਾਲਾ ਗੁਰਸਿੱਖ ਖਾਲਸਾ ਜੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਨਿਵਾਸ ਪਾਉਂਦਾ ਹੈ। ਆਨੰਦ ਵਿੱਚ ਰਹਿੰਦਾ ਹੈ, ਖੇੜੇ ਵਿੱਚ ਰਹਿੰਦਾ ਹੈ, ਬੇਪਰਵਾਹ ਹੋ ਕੇ ਰਹਿੰਦਾ ਹੈ। ਜਿਹੜਾ ਬਾਣੀ ਪੜ੍ਹਦਾ, ਜਿਹਨੂੰ ਬਾਣੀ ਦਾ ਖਾਲਸਾ ਜੀ ਆਸਰਾ ਹੈ, ਜਿਹਨੇ ਬਾਣੀ ਦਾ ਪੱਲਾ ਫੜਿਆ ਹੈ, ਜਿਹੜੇ ਸਤਿਗੁਰੂ ਜੀ ਦੇ ਦੀਦਾਰ ਕਰਕੇ ਜਾਂਦੇ ਹਨ ਅੰਮ੍ਰਿਤ ਵੇਲੇ ਕੰਮਾਂ ਕਾਜਾਂ ਤੇ, ਖਾਲਸਾ ਜੀ ਉਹਨਾਂ ਦਾ ਦਿਨ ਸੁਨਹਿਰਾ ਹੁੰਦਾ। ਸੋ ਆਪਾਂ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਤਿਆਗ ਕੇ ਅਸੀਂ ਸੋਚਦੇ ਹਾਂ ਵੀ ਇੱਦਾਂ ਕੁਛ ਨਹੀਂ ਹੁੰਦਾ, ਕਿਉਂਕਿ ਖਾਲਸਾ ਜੀ ਸਾਨੂੰ ਜਿਹੜੀ ਆ ਨਾ ਉਹ ਹੋਰਾਂ ਦੀ ਮੱਤ ਚਲਾ ਰਹੀ ਹੈ, ਆਪਣੀ ਸਾਡੀ ਕੋਈ ਮੱਤ ਨਹੀਂ। ਮਹਾਰਾਜ ਦੀ ਮੱਤ ਨੂੰ ਅਸੀਂ ਮੱਤ ਨਹੀਂ ਜਾਣਦੇ। ਸੋ ਆਪਣੀ ਮੱਤ ਕਰਕੇ ਚੱਲਣ ਵਾਲਾ ਮਨੁੱਖ ਖਾਲਸਾ ਜੀ ਛੋਟੀਆਂ-ਛੋਟੀਆਂ ਸੇਵਾਵਾਂ ਵੀ ਗੁਰੂ ਘਰ ਵਿੱਚ ਕਰੇ ਨਾ ਤੇ ਉਹਦਾ ਪਾਰ ਉਤਾਰਾ ਹੋ ਸਕਦਾ, ਉਹਦੇ ਪਾਪ ਕਈ ਗੁਣਾ ਖਾਲਸਾ ਜੀ ਕੱਟੇ ਜਾ ਸਕਦੇ ਆ। ਜਿਵੇਂ ਆਪਾਂ ਘਰ ਤੋਂ ਸਵੇਰੇ ਚੱਲਦੇ ਆ, ਚਲੋ ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਸਵੇਰੇ ਅੰਮ੍ਰਿਤ ਵੇਲਾ ਨਹੀਂ ਸਾਂਭਦੇ, ਜਿਨ੍ਹਾਂ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ ਜਾਂ ਪੜ੍ਹਦੇ ਨਹੀਂ ਜਾਂ ਵੈਸੇ ਆਲਸ ਵਿੱਚ ਰਹਿੰਦੇ ਆ, ਉਹਨਾਂ ਦੀ ਗੱਲ ਕਰ ਰਿਹਾ। ਮੰਨ ਲਓ ਤੁਸੀਂ ਸਵੇਰੇ ਟਾਈਮ ਨਾਲ ਨਹੀਂ ਉੱਠੇ, ਤੁਸੀਂ ਅੰਮ੍ਰਿਤ ਵੇਲਾ ਨਹੀਂ ਸਾਂਭਿਆ, ਮੰਨ ਲਓ ਤੁਸੀਂ ਬਾਣੀ ਨਹੀਂ ਪੜ੍ਹੀ, ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਨਹੀਂ ਜਪਿਆ, ਤੇ ਜਿਸ ਵੇਲੇ ਤੁਸੀਂ ਤਿਆਰ ਹੋ ਕੇ ਕੰਮਾਂ ਕਾਜਾਂ ਦੇ ਚੱਲੇ ਹੋ, ਕੋਈ 4 ਕਿਲੋਮੀਟਰ ਘਰ ਤੋਂ ਜਾ ਰਿਹਾ, ਕੋਈ 2 ਕਿਲੋਮੀਟਰ ਜਾ ਰਿਹਾ, ਕੋਈ 15 ਜਾ ਰਿਹਾ, ਕੋਈ 20 ਜਾ ਰਿਹਾ, ਖਾਲਸਾ ਜੀ ਐਵੇਂ ਕਰਕੇ ਕਈ ਦੂਰ ਦੂਰ ਕੰਮ ਕਰਨ ਜਾਂਦੇ ਨੇ। ਓਨਾ ਸਮਾਂ ਜਿਹੜਾ ਵਾਹਿਗੁਰੂ ਜੀ ਦੇ ਵਿੱਚ ਓਨੇ ਸਮੇਂ ਦੇ ਵਿੱਚੋਂ ਅੱਧੇ ਘੰਟਾ ਜੇ ਸਮਾਂ ਲੱਗਦਾ ਹੈ, ਉਹਦੇ ਵਿੱਚੋਂ 5 ਮਿੰਟ ਵੀ ਜੇ ਮੁਖੋਂ ਜ਼ੋਰ ਲਾ ਕੇ ਵਾਹਿਗੁਰੂ ਵਾਹਿਗੁਰੂ ਕਹਿ ਦਿੱਤਾ ਤੇ ਖਾਲਸਾ ਜੀ ਉਹਦੇ ਨਾਲ ਵੀ ਪਾਰ ਉਤਾਰਾ ਹੋ ਜਾਏਗਾ। ਵੱਡੀ ਗੱਲ ਇਹ ਜਿਹੜੇ ਤੇ ਖਾਸ ਕਰਕੇ ਪੰਜਾਬ ਵਿੱਚ ਰਹਿੰਦੇ ਨੇ, ਕਿਉਂਕਿ ਹਰ ਪਿੰਡ ਵਿੱਚ 2-2 3-3 ਗੁਰੂ ਘਰ ਨੇ, ਮਹਾਰਾਜ ਦੇ ਅਸਥਾਨ ਨੇ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਪ੍ਰਕਾਸ਼ ਮਾਨ ਨੇ। ਤੇ ਖਾਲਸਾ ਜੀ ਉਹ ਮਨੁੱਖ ਜੇ ਅੰਮ੍ਰਿਤ ਵੇਲੇ ਨਹੀਂ ਉੱਠ ਸਕਿਆ, ਨਹੀਂ ਬਾਣੀ ਪੜ੍ਹ ਸਕਿਆ, ਤੇ ਫਿਰ ਉਹ ਭਾਈ ਮਹਾਰਾਜ ਦੇ ਦੀਦਾਰ ਕਰਕੇ ਕੰਮ ਤੇ ਜਾਵੇ, ਸਤਿਗੁਰ ਦੇ ਦਰਬਾਰ ਜਾਵੇ, ਨੀਵੇਂ ਹੋ ਕੇ ਸ਼ਰਧਾ ਰੱਖ ਕੇ ਕਿ ਸੱਚੇ ਪਾਤਸ਼ਾਹ ਮੈਂ ਭਿਖਾਰੀ ਹਾਂ, ਤੁਹਾਡੀ ਕਿਰਪਾ ਨਾਲ ਸੰਸਾਰ ਤੇ ਆਇਆ, ਕਿਰਪਾ ਕਰੋ, ਮੈਂ ਕਿਰਤ ਵਿਰਤ ਤੇ ਜਾ ਰਿਹਾ, ਮਹਾਰਾਜ ਬਰਕਤਾਂ ਮੇਰੀ ਕਿਰਤ ਵਿੱਚ ਪੈਣ, ਆਪ ਜੀ ਸਦਾ ਮੇਰੇ ਅੰਗ ਸੰਗ ਰਹੋ, ਮਹਾਰਾਜ ਹਰ ਪ੍ਰਕਾਰ ਮੇਰੀ ਰੱਖਿਆ ਕਰੋ। ਜਿਹੜਾ ਮਨੁੱਖ ਮਹਾਰਾਜ ਅਗਾੜੀ ਅੱਗੇ ਅਰਦਾਸ ਕਰਕੇ ਤੇ ਫਿਰ ਖਾਲਸਾ ਜੀ ਕੰਮ ਕਾਜ ਤੇ ਜਾਂਦਾ, ਦਰਸ਼ਨ ਦੀਦਾਰੇ ਕਰਕੇ ਸਤਿਗੁਰੂ ਜੀਆਂ ਦੇ, ਤੇ ਸਤਿਗੁਰੂ ਜੀ ਦਾ ਐਸਾ ਬਿਰਦ ਹੈ ਮਹਾਰਾਜ ਦੀ, ਜਿਹੜਾ ਕੋਈ ਸ਼ਰਨ ਆਉਂਦਾ ਉਹਨੂੰ ਕੰਠ ਨਾਲ ਲਾਉਂਦੇ ਨੇ।
ਉਹਨੂੰ ਕੰਠੀ ਲਾ ਲੈਂਦੇ ਨੇ, ਉਹਦੀ ਰੱਖਿਆ ਕਰਦੇ। ਸੋ ਭਾਈ ਜਿਹੜੇ ਨਾਮ ਨਹੀਂ ਜਪ ਸਕਦੇ, ਬਾਣੀ ਨਹੀਂ ਸਵੇਰੇ ਉੱਠ ਕੇ ਕਰਮਾ ਕਰਕੇ ਨਹੀਂ ਪੜ੍ਹਦੇ, ਵੈਸੇ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਖਾਲਸਾ ਜੀ, ਆਪਣਾ ਕਾਜ ਆਪ ਹੀ ਸਵਾਰਨਾ ਚਾਹੀਦਾ। ਮਹਾਰਾਜ ਜੀਆਂ ਨੇ ਕਿਹਾ ਤੁਹਾਨੂੰ ਮੱਤ ਬਖਸ਼ੀ ਹੈ, ਤੁਹਾਡੇ ਮਨ ਹਮੇਸ਼ਾ ਦੋ ਫੈਸਲੇ ਕਰਦਾ ਹੈ ਮਨ। ਇੱਕ ਖਾਲਸਾ ਜੀ ਮਨ ਵਿੱਚ ਫੁਰਨਾ ਆਉਂਦਾ ਕਿ ਮਾੜਾ ਕਰਮ ਕਰ ਲਈਏ, ਤੇ ਨਾਲ ਹੀ ਦੂਜਾ ਫੁਰਨਾ ਮਨ ਵਿੱਚ ਉੱਠ ਪੈਂਦਾ, ਨਹੀਂ ਨਹੀਂ ਆਪਾਂ ਇਹ ਕੰਮ ਨਹੀਂ ਕਰਨਾ। ਸੋ ਖਾਲਸਾ ਜੀ ਉਹ ਮਨੁੱਖ ਅੱਗੇ ਮਹਾਰਾਜ ਉਹ ਬੰਦੇ ਤੇ ਛੱਡ ਦਿੰਦੇ ਨੇ ਵੀ ਇਹ ਚੰਗਾ ਕੰਮ ਚੁਣਦਾ ਕਿ ਮੰਦਾ ਕੰਮ ਚੁਣਦਾ। ਜਿਵੇਂ ਦਾ ਆਪਾਂ ਕੰਮ ਚੁਣਦੇ ਹਾਂ ਉਵੇਂ ਦਾ ਖਾਲਸਾ ਜੀ ਸਾਡੇ ਨਾਲ ਸਲੂਕ ਆਉਂਦਾ। ਜੇ ਅਸੀਂ ਵਿਕਾਰ ਚੁਣ ਲੈਂਦੇ ਹਾਂ, ਮਾੜੀ ਮੱਤ ਚੁਣ ਲੈਂਦੇ ਹਾਂ, ਉਸ ਵੇਲੇ ਮਾੜਾ ਕਰਮ ਕਰ ਲੈਂਦੇ ਹਾਂ, ਫਿਰ ਖਾਲਸਾ ਜੀ ਉਹਦੀ ਨਿਸ਼ਾਨੀ ਸਾਡੀ ਰੂਹ ਤੇ ਪੈ ਜਾਂਦੀ ਹੈ, ਫਿਰ ਸਾਨੂੰ ਨਰਕ ਭੁਗਤਣਾ ਪੈਂਦਾ। ਤੇ ਜੇ ਆਪਾਂ ਉਸ ਵੇਲੇ ਮਹਾਰਾਜ ਦੀ ਕਿਰਪਾ ਸਦਕਾ, ਬਾਣੀ ਦੇ ਆਸਰੇ ਸਦਕਾ ਚੰਗਾ ਰਸਤਾ ਚੁਣ ਲੈਂਦੇ ਹਾਂ, ਨਾਲੇ ਤੇ ਖਾਲਸਾ ਜੀ ਪੁੰਨ ਜਿਹੜਾ ਵੱਧ ਜਾਂਦਾ, ਨਾਲੇ ਮਹਾਰਾਜ ਦੀ ਬਖਸ਼ੀਸ਼ ਵੱਧ ਜਾਂਦੀ। ਸੋ ਇਸ ਕਰਕੇ ਅੰਮ੍ਰਿਤ ਵੇਲੇ ਜੇ ਮਹਾਰਾਜ ਦੀ ਕਿਰਪਾ ਹੈ, ਬਾਣੀ ਪੜ੍ਹਦੇ ਹੋ ਤਾਂ ਚੜ੍ਹਦੀ ਕਲਾ, ਫਿਰ ਵੀ ਮਹਾਰਾਜ ਦੇ ਦਿਦਾਰੇ ਕਰਨੇ। ਪਰ ਜਿਹੜਾ ਖਾਲਸਾ ਜੀ ਆਲਸ ਕਰਕੇ ਉੱਠ ਨਹੀਂ ਰਿਹਾ, ਉਹ ਪਰ ਜਦੋਂ ਗੁਰੂ ਘਰ ਜਾਂਦਾ, ਲਾਗੋਂ ਲੰਘਦਾ ਤੇ ਦਰਸ਼ਨ ਦੀਦਾਰ ਮਹਾਰਾਜ ਦੇ ਅੰਦਰ ਕਰਕੇ ਜਾਵੇ, ਉਹਦਾ ਜਿਹੜਾ ਸਾਰਾ ਦਿਨ ਹੈ ਨਾ ਉਹ ਖਾਲਸਾ ਜੀ ਆਨੰਦ ਚਿੱਤ ਵਿੱਚ ਰਹੇਗਾ, ਕਿਉਂਕਿ ਪੂਰਨ ਪਰਮੇਸ਼ਰ ਅਕਾਲ ਪੁਰਖ ਦਾ ਸਰੂਪ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੇ ਅਸੀਂ ਕਈ ਵਾਰ ਖਾਲਸਾ ਜੀ ਕੰਮ ਨੂੰ ਅਹਿਮੀਅਤ ਦਿੰਦੇ ਹਾਂ, ਪੈਸੇ ਨੂੰ ਅਹਿਮੀਅਤ ਦਿੰਦੇ ਹਾਂ, ਆਪਣਾ ਜਿਹੜਾ ਮਾਲਕ ਹੁੰਦਾ, ਬੌਸ ਹੁੰਦਾ ਕੰਮ ਤੇ ਉਹਨੂੰ ਅਹਿਮੀਅਤ ਦਿੰਦੇ ਹਾਂ, ਪਰ ਸਤਿਗੁਰੂ ਜੀ ਨੂੰ ਕੋਈ ਮੁਖੀ ਨਹੀਂ ਸਮਝਦੇ। ਦੇਖੋ ਮੰਨ ਲਓ ਕਈ ਇਹੋ ਜਿਹੇ ਲੋਕ ਨੇ, ਤੁਸੀਂ ਜਿਹੜੇ ਸੁਣ ਰਹੇ ਹੋ ਤੁਹਾਡੇ ਨਾਲ ਵੀ ਇਹ ਹੁੰਦਾ ਹੋਵੇਗਾ, ਤੁਸੀਂ ਵੀ ਇਹ ਕਰਦੇ ਹੋਵੋਗੇ। ਕਈ ਵਾਰੀ ਆਪਾਂ ਕੀ ਕਰਦੇ ਹਾਂ ਨਾ, ਤੇ ਖਾਲਸਾ ਜੀ ਜਿਸ ਵੇਲੇ ਸਾਡੀ ਜੇਬ ਬਿਲਕੁਲ ਖਾਲੀ ਹੁੰਦੀ ਉਸ ਵੇਲੇ ਆਪਾਂ ਰਹਿਣਾ ਹੀ ਗੁਰੂ ਘਰ ਆ, ਉੱਥੋਂ ਆਉਣਾ ਹੀ ਨਹੀਂ ਛੇਤੀ। ਤੇ ਜਿਸ ਵੇਲੇ ਸਾਡੀ ਜੇਬ ਭਰ ਜਾਂਦੀ ਹੈ, ਸਾਨੂੰ ਕੰਮ ਕਾਜ ਮਿਲ ਜਾਂਦਾ, ਸਭ ਕੁਝ ਹੋ ਜਾਂਦਾ, ਉਸ ਵੇਲੇ ਮਹਾਰਾਜ ਦੇ ਦਰਬਾਰੋਂ ਬਾਹਰੋਂ ਹੀ ਖਾਲਸਾ ਜੀ ਮੱਥਾ ਮਾਰ ਕੇ ਸੁੱਟ ਕੇ ਚਲ ਜਾਂਦੇ ਵੀ ਅੰਦਰ ਨਾ ਜਾਣਾ ਪਵੇ, ਟਾਈਮ ਵੇਸਟ ਹੋਵੇਗਾ। ਤੇ ਉਹ ਇਹ ਭੁੱਲ ਜਾਂਦੇ ਨੇ ਕਿ ਸਾਰਿਆਂ ਨੂੰ ਕਾਰੇ ਲਾਉਣ ਵਾਲਾ, ਕਿਰਤ ਲਾਉਣ ਵਾਲਾ ਵਾਹਿਗੁਰੂ ਹੈ, ਵਾਹਿਗੁਰੂ ਜੀ ਤੋਂ ਬਿਨਾਂ ਹੋਰ ਕੋਈ ਨਹੀਂ। ਖਾਲਸਾ ਜੀ ਉਹ ਵਾਹਿਗੁਰੂ ਹੀ ਸਾਨੂੰ ਰੋਟੀ ਦੇਣ ਵਾਲਾ, ਵਾਹਿਗੁਰੂ ਸਾਨੂੰ ਰਿਜ਼ਕ ਦੇਣ ਵਾਲਾ, ਛੱਤ ਦੇਣ ਵਾਲਾ ਸਿਰ ਤੇ, ਵਾਹਿਗੁਰੂ ਸਾਨੂੰ ਸੰਸਾਰ ਵਿੱਚ ਭੇਜਣ ਵਾਲਾ। ਸੋ ਇਸ ਕਰਕੇ ਮਹਾਰਾਜ ਦੇ ਦੋਵੇਂ ਸਮੇਂ ਦੀਦਾਰ ਕਰਨ ਵਾਲਾ ਮਨੁੱਖ ਵੀ ਖਾਲਸਾ ਜੀ ਮਹਾਰਾਜ ਦੇ ਦਰੋਂ ਬਹੁਤ ਕੁਝ ਪ੍ਰਾਪਤ ਕਰ ਲੈਂਦਾ ਹੈ। ਸੋ ਇਸ ਕਰਕੇ ਮਹਾਰਾਜ ਦੇ ਦੀਦਾਰੇ ਕਰਨੇ ਵੀ ਅਤਿ ਉੱਤਮ ਹੈ। ਐਸੇ ਸਤਿਗੁਰੂ ਜੀ ਨੂੰ ਨਮਸਕਾਰ ਹੈ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਖਾਲਸਾ ਜੀ ਪਾਪ ਨੱਠ ਜਾਂਦੇ ਨੇ, ਪਾਪ ਨੱਸ ਜਾਂਦੇ ਨੇ, ਪਾਪ ਮਹਾਰਾਜ ਦੀ ਕਿਰਪਾ ਨਾਲ ਧੁੱਪ ਜਾਂਦੇ ਨੇ। ਸੋ ਇਸ ਕਰਕੇ ਭਾਈ ਆਦਤ ਬਣਾਓ ਕਿ ਮਹਾਰਾਜ ਦੇ ਦੀਦਾਰ ਕਰਕੇ ਹੀ ਕੰਮ ਕਾਜ ਤੇ ਜਾਣਾ, ਮਹਾਰਾਜ ਦੇ ਘਰੋਂ ਹੋ ਕੇ ਹੀ ਜਾਣਾ, ਫਿਰ ਖਾਲਸਾ ਜੀ ਮਹਾਰਾਜ ਰੱਖਿਆ ਵੀ ਕਰਦੇ। ਸੋ ਸਤਿਗੁਰ ਤੇ ਮਹਾਰਾਜ ਕਹਿੰਦੇ ਜਿਸ ਵੇਲੇ ਤੂੰ ਮਾਂ ਦੇ ਪੇਟ ਵਿੱਚ ਸੀ ਉਦੋਂ ਵੀ ਵਾਹਿਗੁਰੂ ਤੇਰੀ ਰੱਖਿਆ ਕਰਦਾ ਸੀ, ਤੇ ਤੂੰ ਹੁਣ ਸੰਸਾਰ ਵਿੱਚ ਹੈ, ਇਹ ਸੰਸਾਰ ਰੂਪੀ ਗਰਭ ਵਿੱਚ ਹੈ, ਪੇਟ ਵਿੱਚ ਹੈ, ਮਾਇਆ ਦੇ ਪੇਟ ਵਿੱਚ ਹੈ, ਹੁਣ ਵੀ ਤੈਨੂੰ ਵਾਹਿਗੁਰੂ ਰੱਖੇਗਾ। ਜਿਸ ਵੇਲੇ ਤੂੰ ਆਪਣੀ ਮਾਂ ਦੇ ਪੇਟ ਵਿੱਚ ਸੀ ਉਦੋਂ ਵੀ ਤੂੰ ਪੁੱਠਾ ਲਟਕਦਾ ਸੀ, ਉਦੋਂ ਵੀ ਤੈਨੂੰ ਵਾਹਿਗੁਰੂ ਜੀ ਨੇ ਬਚਾਉਣਾ ਕੀਤਾ, ਅਕਾਲ ਪੁਰਖ ਨੇ ਬਚਾਉਣਾ ਕੀਤਾ, ਕਿਉਂਕਿ ਤੂੰ ਉਦੋਂ ਜਾਣਦਾ ਸੀ ਉਸ ਵਾਹਿਗੁਰੂ ਨੂੰ, ਤੇਰੀ ਸੁਰਤ ਉਦੋਂ ਉਹਨੂੰ ਪਛਾਣਦੀ ਸੀ, ਜਾਣਦੀ ਸੀ, ਤੈਨੂੰ ਪਤਾ ਸੀ ਉਹ ਕਿੱਡਾ ਵੱਡਾ ਹੈ, ਉਹ ਮੈਨੂੰ ਪੈਦਾ ਕਰ ਰਿਹਾ, ਤੇਰੇ ਨਾਲ ਸਭ ਕੁਝ ਹੋਇਆ ਬੀਤਿਆ, ਉਸ ਵੇਲੇ ਤੈਨੂੰ ਯਾਦ ਸੀ। ਜਿਸ ਵੇਲੇ ਤੂੰ ਮਾਇਆ ਦੇ ਪਸਾਰੇ ਵਿੱਚ ਆਇਆ, ਮਾਂ ਦੇ ਪੇਟ ਵਿੱਚੋਂ ਬਾਹਰ ਆਇਆ, ਉਸੇ ਵੇਲੇ ਤੇਰੇ ਤੇ ਮਾਇਆ ਨੇ ਜਿਹੜਾ ਜਾਲ ਪਾਉਣਾ ਕੀਤਾ, ਤੈਨੂੰ ਪਿਛਲਾ ਸਮਾਂ ਸਭ ਭੁੱਲ ਗਿਆ, ਤੈਨੂੰ ਹੁਣ ਦਿਖਣ ਲੱਗ ਪਿਆ ਦੁੱਧ, ਫਿਰ ਤੈਨੂੰ ਦਿਖਣ ਲੱਗ ਪਈ ਮਾਂ, ਫਿਰ ਪਿਓ ਦਾ ਪਤਾ ਲੱਗਾ, ਫਿਰ ਭੈਣ ਭਾਈ ਦਾ ਪਤਾ ਲੱਗਾ, ਫਿਰ ਖਾਲਸਾ ਜੀ ਥੋੜ੍ਹਾ ਵੱਡਾ ਹੋਇਆ ਖੇਡਾਂ ਦਾ ਪਤਾ ਲੱਗਾ, ਫਿਰ ਕਾਮ ਆ ਗਿਆ, ਵਿਆਹ ਹੋ ਗਿਆ, ਬੱਚੇ ਹੋ ਗਏ ਤੇ ਕਮਾਈਆਂ ਕਰਨ ਲੱਗ ਪਏ। ਖਾਲਸਾ ਜੀ ਉਹ ਬੱਚਿਆਂ ਪਿੱਛੇ, ਪਰਿਵਾਰ ਪਿੱਛੇ ਆਪਣੀ ਜ਼ਿੰਦਗੀ ਵਿਅਰਥ ਗਵਾ ਲਈ। ਐਡਾ ਲੰਮਾ ਸਮਾਂ ਜਿਹੜਾ ਕੁਛ ਕੁ ਸਮੇਂ 'ਚ ਆਪਾਂ ਬੋਲ ਦਿੱਤਾ, ਅਸਲ ਦੇ ਵਿੱਚ ਜ਼ਿੰਦਗੀ 'ਚ ਇਹੋ ਕੁਛ ਹੀ ਹੈ। ਸੋ ਮਹਾਰਾਜ ਕਹਿੰਦੇ ਜਿਹੜਾ ਵਾਹਿਗੁਰੂ ਤੈਨੂੰ ਅਗਨ ਕੁੰਟ ਮੈਂ ਉਰਦ ਲਿਵ ਲਾਗਾ, ਹਰ ਰਾਖੈ ਉਦਰ ਮੰਝਾਰਾ। ਸਤਿਗੁਰੂ ਕਹਿੰਦੇ ਜਿਸ ਵੇਲੇ ਤੂੰ ਮਾਂ ਦੇ ਪੇਟ ਵਿੱਚ ਅੱਗ ਦੇ ਕੁੰਡ ਵਿੱਚ ਪੁੱਠਾ ਲਮਕਿਆ ਸੀ, ਮਾਂ ਦੇ ਪੇਟ ਵਿੱਚ ਖਾਲਸਾ ਜੀ ਜਠਰ ਅਗਨ ਹੁੰਦੀ ਹੈ ਜਿਹੜੀ ਸਾਡੀ ਅੰਨ ਨੂੰ, ਰੋਟੀ ਪਾਣੀ ਨੂੰ ਮਿੰਟੋ ਮਿੰਟੀ ਪਚਾ ਦਿੰਦੀ। ਸੋ ਖਾਲਸਾ ਜੀ ਮਹਾਰਾਜ ਕਹਿੰਦੇ ਉਹ ਅੱਗ ਦੇ ਕੁੰਡ ਵਿੱਚ ਅੱਗ ਉੱਥੇ ਬਲਦੀ ਸੀ, ਤੂੰ ਉੱਥੇ ਪੁੱਠਾ ਲਟਕਦਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਯਾਦ ਕਰ ਉਹ ਸਮੇਂ ਨੂੰ, ਸੋ ਐਸਾ ਹਰ ਸੇਵੋ ਮਨ ਹਰ ਅੰਤ ਛਡਾਵਣ ਹਾਰਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਵੇਂ ਪੰਕਤੀ ਆਉਂਦੀ ਹੈ ਖਾਲਸਾ ਜੀ, ਜੇ ਮੈਂ ਵਿਸਰਦਾ ਹੋਵਾਂ ਤਾਂ ਮਾਫੀ ਮੰਗਦਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਐਸੇ ਵਾਹਿਗੁਰੂ ਨੂੰ ਸਿਮਰ ਜਿਹਨੇ ਤੈਨੂੰ ਮਾਂ ਦੇ ਪੇਟ ਵਿੱਚ ਰੱਖਿਆ ਤੇ ਜਿਹੜਾ ਤੈਨੂੰ ਇਹ ਸੰਸਾਰ ਦੀ ਮਾਇਆ ਕੋਲੋਂ ਵੀ ਐਂਡਲੇ ਵੇਲੇ, ਅੰਤ ਵੇਲੇ, ਅੰਤ ਸਵਾਸਿਆਂ ਵੇਲੇ ਤੈਨੂੰ ਬਚਾ ਲਏਗਾ, ਤੈਨੂੰ ਛੁਡਾ ਲਏਗਾ ਜਮਾਂ ਦੀ ਮਾਰ ਕੋਲੋਂ। ਸੋ ਖਾਲਸਾ ਜੀ ਮਹਾਰਾਜ ਦਾ ਨਾਮ ਹਿਰਦੇ ਵਸਾਉਣ ਵਾਲੇ ਵਿਰਲੇ ਵਿਰਲੇ ਨੇ, ਨਹੀਂ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਿੰਦਣ ਵਾਲੇ ਬਹੁਤੇ ਨੇ। ਕਹਿੰਦੇ ਨੇ ਰੱਬ ਦੁਨੀਆ ਤੇ ਹੈ ਨਹੀਂ। ਖਾਲਸਾ ਜੀ ਜੇ ਰੱਬ ਹੈ ਨਹੀਂ ਤੇ ਦੁਨੀਆ ਕੌਣ ਬਣਾ ਗਿਆ? ਇਹ ਦੁਨੀਆ ਕਿਵੇਂ ਬਣ ਗਈ? ਆਪੇ ਤਾਂ ਕੁਝ ਵੀ ਨਹੀਂ ਬਣਦਾ ਖਾਲਸਾ ਜੀ, ਜੇ ਬੰਦਾ ਹੱਥ ਨਾ ਹਿਲਾਵੇ ਤੇ ਰੋਟੀ ਵੀ ਨਹੀਂ ਮਿਲਦੀ। ਸੋ ਇਹ ਸੰਸਾਰ ਜਿਹੜਾ ਆਪੇ ਕਿਵੇਂ ਕਰ ਰਿਹਾ? ਇਹਦੇ ਪਿੱਛੇ ਕੋਈ ਨਾ ਕੋਈ ਤਾਂ ਤਾਕਤ ਹੈ। ਸੋ ਜਿਨ੍ਹਾਂ ਨੂੰ ਉਹ ਤਾਕਤ ਦਾ ਪਤਾ ਲੱਗ ਜਾਂਦਾ ਫਿਰ ਉਹਨੂੰ ਜਪਣ ਲੱਗ ਪੈਂਦੇ ਨੇ ਤੇ ਖਾਲਸਾ ਜੀ ਉਹ ਤਾਕਤ ਨੂੰ ਜਪ ਜਪ ਕੇ ਆਪਣੇ ਹਿਰਦੇ ਵਿੱਚ ਵਸਾ ਲੈਂਦੇ ਨੇ। ਜਿਸ ਵੇਲੇ ਉਹ ਤਾਕਤ, ਉਹ ਪਰਮੇਸ਼ਰ ਦੀ ਜੋਤ ਜਿਹੜੀ ਹਿਰਦੇ ਵਿੱਚ ਵਸ ਜਾਂਦੀ ਹੈ, ਉਸ ਵੇਲੇ ਸਾਰਾ ਸੰਸਾਰ ਉਸ ਜਨ ਨੂੰ ਨਮਸਕਾਰਾਂ ਕਰਦਾ। ਉਹਨੂੰ ਬਲਿਹਾਰਨੇ ਕਹਿੰਦਾ, ਸਿਰ ਨਵਾਉਂਦਾ। ਮਹਾਰਾਜ ਕਹਿੰਦੇ ਜਾ ਕੈ ਹਿਰਦੈ ਬਸਿਆ ਮੇਰਾ ਹਰ ਹਰ, ਤਿਸ ਜਨ ਕੋ ਕਰੋ ਨਮਸਕਾਰਾ। ਮਹਾਰਾਜ ਕਹਿੰਦੇ ਉਹ ਸਰੀਰ ਨੂੰ, ਉਹ ਮਨੁੱਖ ਨੂੰ ਜਿਹਦੇ ਹਿਰਦੇ ਵਿੱਚ ਪਰਮੇਸ਼ਰ ਵਾਹਿਗੁਰੂ ਵਸ ਗਿਆ, ਉਹਨੂੰ ਨਮਸਕਾਰਾਂ ਕਰੋ, ਉਹਨੂੰ ਸਿਰ ਨਵਾਓ। ਹਰ ਕਿਰਪਾ ਤੇ ਪਾਈਐ ਹਰ ਜਪ ਨਾਨਕ ਨਾਮ ਆਧਾਰਾ। ਉਹ ਵਾਹਿਗੁਰੂ ਦੀ ਕਿਰਪਾ ਨਾਲ ਹੀ ਵਾਹਿਗੁਰੂ ਜੀ ਦਾ ਨਾਮ ਦਾ ਜਾਪ ਪ੍ਰਾਪਤ ਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਫਿਰ ਹੀ ਖਾਲਸਾ ਜੀ ਸਾਰੇ ਪਾਸੇ ਆਸਰਾ ਸਹਾਰਾ ਮਹਿਸੂਸ ਹੁੰਦਾ। ਨਹੀਂ ਤੇ ਖਾਲਸਾ ਜੀ ਬੰਦਾ ਝੂਰਦਾ ਹੀ ਰਹਿੰਦਾ, ਮਰਦਾ ਹੀ ਰਹਿੰਦਾ ਆਪਣੇ ਦੁੱਖਾਂ ਨੂੰ ਲੈ ਕੇ। ਪਰ ਜਿਹੜੇ ਮਨੁੱਖ ਨੂੰ ਪਤਾ ਹੈ ਮੈਨੂੰ ਵਾਹਿਗੁਰੂ ਜੀ ਨੇ ਮਾਂ ਦੇ ਪੇਟ ਵਿੱਚ ਰੱਖ ਲਿਆ, ਮੈਨੂੰ ਨਿੱਕਿਆਂ ਹੁੰਦਿਆਂ ਪਾਲਿਆ, ਮੈਨੂੰ ਆ ਜ਼ਿੰਦਗੀ ਵਿੱਚ ਸਭ ਕੁਝ ਦਿੱਤਾ, ਸਵਾਸੇ ਦਿੱਤੇ, ਪੀਣ ਨੂੰ ਪਾਣੀ ਦਿੱਤਾ, ਸਭ ਕੁਝ ਦਿੱਤਾ, ਫਿਰ ਉਹ ਵਾਹਿਗੁਰੂ ਮੈਨੂੰ ਰੋਟੀ ਕਿਉਂ ਨਹੀਂ ਦੇਵੇਗਾ, ਮੈਨੂੰ ਰਿਜ਼ਕ ਕਿਉਂ ਨਹੀਂ ਦੇਵੇਗਾ? ਸਾਨੂੰ ਸਾਰਿਆਂ ਲੋਕਾਂ ਨੂੰ ਖਾਲਸਾ ਜੀ 99% ਲੋਕਾਂ ਨੂੰ ਰਿਜ਼ਕ ਦਾ ਫਿਕਰ ਹੈ। ਕਿਸੇ ਨੂੰ ਇਹ ਫਿਕਰ ਨਹੀਂ ਕਿ ਭਾਈ ਮੈਂ ਮਰ ਕੇ ਕਿੱਥੇ ਜਾਣਾ, ਉਹ ਕਿੱਡਾ ਭੈੜਾ ਤੇ ਕਿੱਡਾ ਭਿਆਨਕ ਰਸਤਾ ਹੋਵੇਗਾ, ਮੈਂ ਉਹਨੂੰ ਜਪ ਲਵਾਂ, ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਜੁੜ ਜਾਵਾਂ ਜਿਹਨੇ ਮੇਰੀ ਰੱਖਿਆ ਕਰਨੀ ਹੈ। ਸੋ ਖਾਲਸਾ ਜੀ ਇਹ ਲੋਕਾਂ ਨੂੰ ਸਮਝ ਨਹੀਂ ਆਉਂਦੀ।
ਪਰ ਵਿਰਲੇ ਵਿਰਲੇ ਨੇ ਜਿਹੜੇ ਸਮਝ ਜਾਂਦੇ ਨੇ, ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨਾਲ ਜੁੜ ਜਾਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਵਾਹਿਗੁਰੂ ਜੀ ਤੋਂ ਬਿਨਾਂ ਬਾਕੀ ਸਾਰੇ ਕਰਮਕਾਂਡ ਦੇ ਨੇ, ਵਾਹਿਗੁਰੂ ਜੀ ਦੇ ਨਾਮ ਦੀ ਬਰਕਤ ਨਾਲ ਹੀ ਸਭ ਕੁਝ ਪ੍ਰਾਪਤ ਹੁੰਦਾ। ਉਹਨਾਂ ਨੂੰ ਇਹ ਸੋਝੀ ਆ ਜਾਂਦੀ ਹੈ ਵੀ ਹੋਰ ਸਾਰੀਆਂ ਪ੍ਰੀਤੀਆਂ ਸਭ ਪ੍ਰੇਮ ਝੂਠੇ ਨੇ, ਸੰਸਾਰ ਝੂਠਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਹੈ ਉਹੀ ਸਭ ਤੋਂ ਉੱਚੀ ਸੁੱਚੀ ਚੀਜ਼ ਹੈ ਤੇ ਉਹਦੇ ਨਾਲ ਪ੍ਰੀਤ ਲਾਉਣੀ ਚਾਹੀਦੀ। ਉਹਨਾਂ ਨੂੰ ਇਹ ਸੋਝੀ ਆ ਜਾਂਦੀ, ਉਹ ਫਿਰ ਪਾਰ ਹੋ ਜਾਂਦੇ ਤੇ ਉਹਨਾਂ ਨੂੰ ਖਾਲਸਾ ਜੀ ਫਿਰ ਮਹਾਰਾਜ ਦੀ ਕਿਰਪਾ ਨਾਲ ਸਾਰੇ ਇੱਛੇ ਹੋਏ ਫਲ, ਭਾਵ ਉਹਨਾਂ ਦੀ ਮਨ ਦੀ ਇੱਛਕ ਜਿਹੜੀ ਹੁੰਦੀ ਚੀਜ਼, ਆਸ, ਉਹ ਸਾਰੀ ਪੂਰੀ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਜਪ ਮਨ ਹਰ ਹਰ ਨਾਮ ਨਿਤ ਧਿਆਈ। ਜਿਨ੍ਹਾਂ ਨੇ ਵਾਹਿਗੁਰੂ ਜੀ ਦਾ ਨਾਮ ਜਪ ਕੀਤਾ, ਜਪਣਾ ਕੀਤਾ, ਧਿਆਨ ਧਾਰਿਆ ਵਾਹਿਗੁਰੂ ਜੀ ਦਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੋ ਇੱਛਾ ਸੋਈ ਫਲ ਪਾਵੈ, ਫਿਰ ਦੂਖ ਨਾ ਲਾਗੈ ਆਏ। ਉਹਨਾਂ ਨੂੰ ਜੋ ਉਹ ਚਾਹੁੰਦੇ ਨੇ ਉਹੀ ਹੋਈ ਜਾਂਦਾ, ਉਹੀ ਪ੍ਰਾਪਤ ਹੋਈ ਜਾਂਦਾ। ਤੇ ਮਹਾਰਾਜ ਕਹਿੰਦੇ ਕੋਈ ਵੀ ਦੁੱਖ ਉਹਨਾਂ ਨੂੰ ਆ ਕੇ ਪੋਹ ਨਹੀਂ ਸਕਦਾ, ਉਹਨਾਂ ਦੇ ਕੋਲ ਨਹੀਂ ਆਉਂਦਾ, ਉਹਨਾਂ ਦਾ ਮਨ ਜਿਹੜਾ ਉਦਾਸ ਡੋਲਦਾ ਨਹੀਂ, ਜਿਹੜੇ ਵਾਹਿਗੁਰੂ ਜੀ ਨਾਲ ਜੁੜਦੇ ਨੇ। ਸੋ ਐਸੀ ਮਹਾਰਾਜ ਨੇ ਸਾਨੂੰ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਸਾਨੂੰ ਇਹ ਦੱਸਣਾ ਕੀਤਾ, ਸਾਨੂੰ ਰੀਤੀ ਦੱਸੀ ਹੈ, ਜੁਗਤੀ ਦੱਸੀ ਹੈ, ਪਰ ਫਿਰ ਵੀ ਆਪਾਂ ਦੁਖੀ ਹਾਂ। ਫਿਰ ਉਹ ਗਲਤੀਆਂ ਸਾਡੀਆਂ ਨੇ, ਵਾਹਿਗੁਰੂ ਜੀ ਦਾ ਕੋਈ ਕਸੂਰ ਨਹੀਂ। ਮਹਾਰਾਜ ਕਹਿੰਦੇ ਸੋ ਜਪ ਸੋ ਤਪ ਸਾ ਬ੍ਰਤ ਪੂਜਾ ਜਿਤ ਹਰ ਸਿਉ ਪ੍ਰੀਤ ਲਗਾਏ। ਮਹਾਰਾਜ ਕਹਿੰਦੇ ਸਿਮਰਨ ਦੀ ਬਰਕਤ ਨਾਲ ਨਾ ਵਾਹਿਗੁਰੂ ਪਰਮੇਸ਼ਰ ਨਾਲ ਪ੍ਰੀਤ ਬਣਦੀ ਹੈ। ਉਹ ਸਿਮਰਨ ਹੀ ਤੂੰ ਜਪ ਬਣਾ ਲੈ, ਉਹਨੂੰ ਹੀ ਤੂੰ ਤਪ ਬਣਾ ਲੈ, ਉਹਨੂੰ ਹੀ ਆਪਣਾ ਵਰਤ ਸਮਝ ਲੈ ਤੇ ਉਹਨੂੰ ਹੀ ਆਪਣੀ ਪੂਜਾ ਸਮਝ ਲੈ। ਸਿਰਫ 24 ਘੰਟੇ ਵਾਹਿਗੁਰੂ ਦੀ ਕਿਰਪਾ ਨਾਲ ਜੋ ਸਮਾਂ ਮਿਲਦਾ ਵਾਹਿਗੁਰੂ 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 ਜਪਦਾ ਰਹਿ। ਇਹ ਵਾਹਿਗੁਰੂ ਵਾਹਿਗੁਰੂ ਜਪਣ ਵਿੱਚ ਖਾਲਸਾ ਜੀ ਬੜੀ ਬਰਕਤ ਹੈ। ਲੋਕਾਂ ਨੂੰ ਇਹ ਲੱਗਦਾ ਨੇ ਚਾਰ ਹੀ ਅੱਖਰ ਨੇ, ਇਹਦੇ ਵਿੱਚ ਕਿਹੜੀ ਤਾਕਤ ਹੋਣੀ ਹੈ, ਪਰ ਖਾਲਸਾ ਜੀ ਇਹ ਵਾਹਿਗੁਰੂ ਮੰਤਰ ਜਿਹੜਾ ਹੈ ਇਹ ਸੁੱਖਾਂ ਦਾ ਦਾਤਾ ਹੈ, ਇਹ ਪਾਤਸ਼ਾਹ ਕਰਨ ਵਾਲਾ ਹੈ, ਇਹ ਵਾਹਿਗੁਰੂ ਜੀ ਦੇ ਨੇੜੇ ਕਰ ਦਿੰਦਾ ਹੈ ਤੇ ਸਰੀਰ ਦੇ, ਤਨ ਦੇ ਤੇ ਮਨ ਦੇ ਇਹ ਦੋਵੇਂ ਰੋਗਾਂ ਨੂੰ ਦੂਰ ਕਰ ਦਿੰਦਾ ਇਹ ਨਾਮ। ਤੇ ਵੱਡਾ ਰੋਗ ਜਿਹੜਾ ਖਾਲਸਾ ਜੀ ਮਨੁੱਖ ਨੂੰ ਚੰਬੜਿਆ ਹੋਇਆ ਹਉਮੈ ਦਾ, ਹੰਕਾਰ ਦਾ, ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਜਪ ਜਿਹੜਾ ਹੈ ਉਹ ਹਉਮੈ ਨੂੰ ਖਤਮ ਕਰ ਦਿੰਦਾ, ਜੜੋਂ ਪੁੱਟ ਦਿੰਦਾ। ਸੋ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਵਿੱਚ ਜੁੜੀਏ, ਨਾਮ ਬਾਣੀ ਨਾਲ ਜੁੜੀਏ, ਸਤਿਗੁਰੂ ਜੀ ਕਲਗੀਧਰ ਸਵਾਮੀ ਜੀ ਨੂੰ ਆਪਣਾ ਪਿਤਾ ਬਣਾਈਏ, ਅੰਮ੍ਰਿਤਧਾਰੀ ਹੋਈਏ, ਕੇਸਾਧਾਰੀ ਹੋਈਏ, ਬਾਣੀ ਪੜ੍ਹੀਏ, ਅੰਮ੍ਰਿਤ ਵੇਲੇ ਜਾਗੀਏ, ਕਿਰਤ ਤੇ ਜਾਣ ਲੱਗਿਆਂ ਸਤਿਗੁਰ ਦੇ ਦੀਦਾਰੇ ਕਰੀਏ। ਫਿਰ ਖਾਲਸਾ ਜੀ ਮਹਾਰਾਜ ਦੀ ਬਰਕਤ, ਸੱਚੇ ਪਾਤਸ਼ਾਹ ਦੀ ਦਇਆ, ਸੱਚੇ ਪਾਤਸ਼ਾਹ ਦਾ ਤਰਸ ਸਾਨੂੰ ਨਸੀਬ ਹੁੰਦਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਰੁਲਦਿਆਂ ਹੋਇਆਂ ਨੂੰ ਚਰਨੀ ਲਾ ਲੈਂਦੇ, ਸਾਨੂੰ ਕੱਖਾਂ ਨੂੰ ਲੱਖ ਬਣਾ ਦਿੰਦੇ ਖਾਲਸਾ ਜੀ। ਪਰ ਉਹਦੇ ਵਾਸਤੇ ਉਦਮ ਕਰਨਾ ਪਵੇਗਾ, ਨਾਮ ਜਪਣਾ ਪਵੇਗਾ, ਬਾਣੀ ਪੜ੍ਹਨੀ ਪਵੇਗੀ, ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਦੀ ਟੇਕ ਰੱਖਣੀ ਪਵੇਗੀ, ਪ੍ਰੀਤ ਰੱਖਣੀ ਪਵੇਗੀ, ਸੋ ਇਹ ਭਾਵਨਾ ਰੱਖਣੀ ਪਵੇਗੀ, ਸ਼ਰਧਾ ਰੱਖਣੀ ਪਵੇਗੀ, ਫਿਰ ਮਹਾਰਾਜ ਦੀ ਪ੍ਰਾਪਤੀ ਕੁਝ ਕਿਣਕਾ ਮਾਤਰ ਹੁੰਦੀ ਹੈ। ਨਹੀਂ ਤੇ ਖਾਲਸਾ ਜੀ ਜਿਹੜੇ 24 ਘੰਟੇ ਨਿੰਦਦੇ ਉਹਨਾਂ ਦਾ ਕੀ ਬਣੇਗਾ, ਉਹਨਾਂ ਦਾ ਕੀ ਹੋਵੇਗਾ ਅੱਗੇ? ਉਹ ਸੋਚ ਸੋਚ ਕੇ ਹੈਰਾਨੀ ਹੁੰਦੀ ਹੈ ਜੋ ਮਹਾਰਾਜ ਨੇ ਲਿਖਿਆ। ਮਹਾਰਾਜ ਕਹਿੰਦੇ ਇੱਕ ਹੁੰਦਾ ਨਰਕ, ਇੱਕ ਹੁੰਦਾ ਘੋਰ ਨਰਕ। ਸਤਿਗੁਰੂ ਕਹਿੰਦੇ ਜਿਹੜਾ ਪਰਮੇਸ਼ਰ ਦੀ ਨਿੰਦਿਆ ਕਰਦਾ ਨਾ, ਉਹ ਘੋਰ ਨਰਕ ਵਿੱਚ ਪੈਂਦਾ, ਜਿੱਥੋਂ ਕੋਈ ਪੁਕਾਰ ਨਹੀਂ ਸੁਣੀ ਜਾਂਦੀ।
ਹਾਲੇ ਕਿ ਨਰਕ ਵਿੱਚ ਜਿਹੜਾ ਖਾਲਸਾ ਜੀ ਨਰਕ ਵਿੱਚ ਜੀ ਜਾਂਦਾ ਹੈ, ਉਹਦੀ ਪੁਕਾਰ ਸੁਣੀ ਜਾਂਦੀ ਹੈ। ਵਾਹਿਗੁਰੂ ਕਿਤੇ ਉਹਦੀ ਸੁਣ ਲੈਂਦਾ, ਕੋਈ ਸਾਧੂ ਸੁਣ ਲੈਂਦਾ, ਕੋਈ ਸੰਤ ਸੁਣ ਲੈਂਦਾ, ਪਰ ਖਾਲਸਾ ਜੀ ਜਿਹੜਾ ਘੋਰ ਨਰਕ ਵਿੱਚ ਪਿਆ ਹੁੰਦਾ ਉਹਦੀ ਛੇਤੀ ਕੀਤਿਆਂ ਪੁਕਾਰ ਨਹੀਂ ਸੁਣੀ ਜਾਂਦੀ। ਤੇ ਜਿਹੜੇ ਵਾਹਿਗੁਰੂ ਜੀ ਦੇ ਨਿੰਦਕ ਨੇ ਜਾਂ ਸ਼ਹੀਦਾਂ ਦੇ ਨਿੰਦਕ ਨੇ ਜਾਂ ਬਾਬਾ ਦੀਪ ਸਿੰਘ ਸਾਹਿਬ ਦੇ ਨਿੰਦਕ ਨੇ, ਇਹ ਮਹਾਰਾਜ ਸੱਚੇ ਪਾਤਸ਼ਾਹ ਹੀ ਜਾਣਦੇ ਉਹਨਾਂ ਨੇ ਕਿਹੜੇ ਨਰਕ ਵਿੱਚ ਪੈਣਾ। ਸੋ ਭਾਈ ਆਪਾਂ ਆਪਣਾ ਮੁਖ ਨਾ ਗੰਦਾ ਕਰੀਏ, ਆਪਣੇ ਕੰਨ ਨਾ ਗੰਦੇ ਕਰਵਾਈਏ, ਈਰਖਾ ਨਾ ਸੁਣੀਏ, ਚੁਗਲੀ ਨਿੰਦਿਆ ਨਾ ਸੁਣੀਏ, ਨਾਮ ਮੁਖੋਂ ਬੋਲੀਏ ਤੇ ਨਾਮ ਕੰਨਾਂ ਨਾਲ ਸੁਣੀਏ, ਫਿਰ ਪ੍ਰਾਪਤੀ ਹੈ। ਸੋ ਮਹਾਰਾਜ ਦਇਆ ਕਰਨ। ਆਓ ਸਰਵਣ ਕਰੀਏ ਜਿਹੜੀ ਅੱਜ ਦੀ ਹੱਡ ਬੀਤੀ ਆਈ ਹੈ ਖਾਲਸਾ ਜੀ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ। ਉਹ ਕਹਿੰਦਾ ਕਿ ਸਾਡੇ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਉਹਨਾਂ ਨੇ ਦਇਆ ਕੀਤੀ। ਉਹ ਕੀ ਸੁਣਾਉਂਦੇ ਨੇ, ਆਓ ਸਰਵਣ ਕਰੀਏ। ਵੀਰ ਕਹਿੰਦਾ ਵੀ ਅਸੀਂ ਪਰਿਵਾਰ ਦੇ ਵਿੱਚ ਮੇਰੇ ਮਾਂ-ਬਾਪ ਤੇ ਮੇਰਾ ਇੱਕ ਵੱਡਾ ਭਰਾ ਹੈ ਤੇ ਮੈਂ, ਅਸੀਂ ਚਾਰ ਹੀ ਜੀ ਹਾਂ ਤੇ ਸਾਡੇ ਘਰ ਵਿੱਚ ਗਰੀਬੀ ਹੈ, ਕੋਈ ਬਹੁਤਾ ਸਾਨੂੰ ਖਾਣ ਪੀਣ ਨੂੰ ਇੰਨਾ ਚੰਗਾ ਹੰਢਾਉਣ ਨੂੰ ਨਹੀਂ ਮਿਲਿਆ ਤੇ ਸਾਡੇ ਮਾਂ-ਪਿਓ ਵਿਚਾਰੇ ਭੋਲੇ ਨੇ। ਜਦੋਂ ਮੇਰੇ ਬਾਪੂ ਜੀ ਦਾ ਵੰਡ ਹੋਈ ਉਹਨਾਂ ਨੇ ਕੀਤੀ ਤੇ ਖਾਲਸਾ ਜੀ ਉਹਨਾਂ ਨੇ ਸਾਡੇ ਨਾਲ ਮਾੜੀ ਕੀਤੀ, ਕਿਉਂਕਿ ਮਾੜੇ ਤੇ ਖਾਲਸਾ ਜੀ ਹਮੇਸ਼ਾ ਤਗੜੇ ਦਾ ਜ਼ੋਰ ਚੱਲਦਾ। ਇਹ ਸ੍ਰਿਸ਼ਟੀ ਇਦਾਂ ਦੀ ਹੈ, ਇਹ ਜਾਨਵਰਾਂ ਵਿੱਚ ਵੀ ਬਿਰਤੀ ਹੈ। ਜਿਹੜਾ ਤਗੜਾ ਜਾਨਵਰ ਹੈ ਉਹ ਮਾੜੇ ਨੂੰ ਖਾਲਸਾ ਜੀ ਢੁੱਡਾ ਮਾਰਦਾ, ਮਾੜੇ ਨੂੰ ਹਮੇਸ਼ਾ ਮਾਰਦਾ। ਇਹੋ ਸੰਸਾਰ ਦੀ ਬਿਰਤੀ ਹੈ, ਬੰਦਿਆਂ ਦੀ ਬਿਰਤੀ ਹੈ। ਚੰਗਾ ਜਿਹੜਾ ਤਗੜਾ ਹੈ ਉਹ ਖਾਲਸਾ ਜੀ ਗਰੀਬ ਨੂੰ ਰੋਲਦਾ। ਸੋ ਇਸੇ ਪ੍ਰਕਾਰ ਕਹਿੰਦੇ ਚਲੋ ਮਾਂ ਬਾਪ ਨੇ ਕਦੇ ਵੀ ਦੁੱਖ ਨਹੀਂ ਉਹ ਕੀਤਾ ਵੀ ਚਲੋ ਕੋਈ ਗੱਲ ਨਹੀਂ, ਮਹਾਰਾਜ ਦੀ ਮੌਜ, ਜੋ ਵਾਹਿਗੁਰੂ ਜੀ ਨੇ ਸਾਡੇ ਹਿੱਸੇ ਵਿੱਚ ਸੀਗਾ ਉਹ ਸਾਨੂੰ ਮਿਲ ਗਿਆ। ਤੇ ਅਸੀਂ ਕੀ ਕੀਤਾ, ਅਸੀਂ ਸ਼ੁਰੂ ਤੋਂ ਨਾ ਜਿੱਦਾਂ ਛੋਟੇ ਛੋਟੇ ਸਾਂ ਤੇ ਸਾਡਾ ਬਾਪੂ ਸਾਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਟਾਹਲਾ ਸਾਹਿਬ ਤੇ ਦਰਬਾਰ ਸਾਹਿਬ ਇਦਾਂ ਲੈ ਕੇ ਜਾਂਦਾ ਹੁੰਦਾ ਸੀ। ਸਾਡੀ ਸ਼ੁਰੂ ਤੋਂ ਉੱਥੇ ਪ੍ਰੇਮ ਬਣਿਆ ਹੋਇਆ ਤੇ ਅਸੀਂ ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਮਹੀਨੇ 'ਚ ਇੱਕ ਵਾਰ ਦੋ ਵਾਰ ਦੋਵੇਂ ਭਰਾ ਜਾਂਦੇ ਰਹੇ ਹਾਂ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਸੇਵਾ ਕਰਨੀ, ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਸੇਵਾ ਕਰਨੀ ਤੇ ਮਹਾਰਾਜ ਦੀ ਕਿਰਪਾ ਵਰਤੀ ਅਸੀਂ ਉਹ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਸਾਡੇ ਦੋਵਾਂ ਭਰਾਵਾਂ ਵਿੱਚੋਂ ਸਾਨੂੰ ਇੱਕ ਨੂੰ ਪਹਿਲਾਂ ਸੈੱਟ ਕਰ ਦੇ, ਕਿਰਪਾ ਕਰਦੇ ਵੀ ਸਾਡੇ ਘਰ ਕੋਈ ਚਾਰ ਪੈਸੇ ਆਉਣ। ਮਹਾਰਾਜ ਦੀ ਕਿਰਪਾ ਹੋਈ। ਮੈਂ ਅਜੇ ਪੜ੍ਹਦਾ ਸਾਂ, ਵੀਰ ਕਹਿੰਦਾ ਮੇਰਾ ਵੱਡਾ ਭਰਾ ਸੀ ਜਿਹੜਾ, ਉਹ ਕਹਿੰਦਾ ਵੀ ਚਲ ਮੈਂ ਟਰਾਈ ਕਰਦਾ। ਸਾਡੇ ਨਾ ਇੱਦਾਂ ਪਿੰਡ ਦੇ ਵਿੱਚ ਹੀ ਇੱਕ ਬੰਦਾ ਸੀ, ਉਹਨਾਂ ਦਾ ਗਾਂਹ ਕੋਈ ਰਿਸ਼ਤੇਦਾਰ ਸੀ ਤੇ ਉਹਨੇ ਸਾਨੂੰ ਵੀਜ਼ਾ ਕਢਾ ਕੇ ਦਿੱਤਾ ਮਸਕਟ ਦਾ। ਮਸਕਟ ਦਾ ਸ਼ਾਇਦ ਕਿ ਦੋਹਾ ਕਤਰ ਦਾ, ਵਾਹਿਗੁਰੂ ਜੀ ਉਹਨਾਂ ਨੇ ਦੱਸਿਆ, ਮੈਨੂੰ ਵਿਸਰ ਗਿਆ, ਭੁੱਲ ਗਿਆ ਕਿਹੜਾ ਉਹਨਾਂ ਨੇ ਕਿਹਾ ਸੀ। ਤੇ ਉਹ ਕਹਿੰਦੇ ਅਰਬ ਕੰਟਰੀ ਦਾ ਵੀਜ਼ਾ ਸੀ ਤੇ ਜਦੋਂ ਵੀਜ਼ਾ ਲੈ ਕੇ ਦਿੱਤਾ, ਚਲੋ ਪੈਸੇ ਵੀ ਉਹਨਾਂ ਨੇ ਜਾਇਜ਼ ਕੀਤੇ ਸਾਡੇ ਕੋਲੋਂ, ਅਸੀਂ ਫੜ ਤੜ ਕੇ ਪੈਸੇ ਦੇ ਕੇ ਤੇ ਵੀਜ਼ਾ ਲੈ ਲਿਆ। ਮੇਰਾ ਵੱਡਾ ਭਰਾ ਜਿਹੜਾ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਬੇਨਤੀ ਕਰਕੇ ਤੇ ਫਿਰ ਖਾਲਸਾ ਜੀ ਉਹ ਉੱਥੇ ਬਾਹਰ ਚਲਾ ਗਿਆ। ਉੱਥੇ 15-20 ਦਿਨ ਬੰਦੇ ਨੇ ਰੱਖਿਆ, ਜਿਹੜਾ ਰਿਸ਼ਤੇਦਾਰ ਸੀ ਉਹ ਕਹਿੰਦਾ ਸੀ ਵੀ ਮੈਂ ਰੱਖੂੰਗਾ ਜਿੰਨਾ ਚਿਰ ਇਹ ਇਹਨਾਂ ਦਾ ਕੋਈ ਕਾਰਡ ਨਹੀਂ ਬਣਦਾ ਜਾਂ ਇਹਨਾਂ ਨੂੰ ਕੰਮ ਨਹੀਂ ਮਿਲਦਾ, ਓਨਾ ਚਿਰ ਮੈਂ ਰੱਖੂੰਗਾ। ਤੇ ਜਦੋਂ ਇਹ ਉੱਥੇ ਪਹੁੰਚਿਆ ਤੇ 15-20 ਦਿਨਾਂ ਬਾਅਦ ਉਹਨਾਂ ਨੇ ਕਹਿਤਾ ਵੀ ਤੂੰ ਆਪਣਾ ਕਮਰਾ ਲੱਭ ਲੈ, ਕੋਈ ਬੰਦੇ ਨੂੰ ਪੁੱਛ ਗਿੱਛ ਲੈ ਵੀ ਅਸੀਂ ਨਹੀਂ ਤੈਨੂੰ ਰੱਖ ਸਕਦੇ, ਸਾਡਾ ਇੱਕ ਬੰਦਾ ਆਉਣ ਵਾਲਾ, ਅਸੀਂ ਉਹਨੂੰ ਰੱਖਣਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ ਮੈਂ ਤਾਂ ਕੋਈ ਇੱਥੇ ਜਾਣਦਾ ਪਛਾਣਦਾ ਵੀ ਨਹੀਂ, ਨਾ ਕਿਸੇ ਨੂੰ ਮੈਂ ਜਾਣਦਾ, ਨਾ ਮੈਨੂੰ ਇਹ ਜਗ੍ਹਾ ਦਾ ਪਤਾ, ਨਾ ਏਰੀਏ ਦਾ ਪਤਾ, ਤੇ ਮੈਂ ਕਿਵੇਂ ਰਵਾਂਗਾ। ਤੇ ਜਦੋਂ ਮੈਂ ਇੱਦਾਂ ਕਿਹਾ ਤਾਂ ਉਹਨਾਂ ਨੇ ਮੇਰੇ ਨਾਲ ਧੱਕਾਸ਼ਾਹੀ ਕੀਤੀ, ਮੈਨੂੰ ਮਾੜਾ ਗਲਤ ਬੋਲੇ, ਮੇਰਾ ਸਮਾਨ ਚੁੱਕ ਕੇ ਕਮਰੇ 'ਚੋਂ ਸਿੱਟਤਾ। ਉਹ ਵੀਰ ਕਹਿੰਦਾ ਕਿ ਮੈਂ ਐਡਾ ਦੁਖੀ ਵੀ ਮੈਂ ਕਿੱਥੇ ਜਾਵਾਂ। ਕਹਿੰਦਾ ਵੀ ਮੈਂ ਬਾਹਰ ਨਿਕਲਿਆ ਤੇ ਮੈਨੂੰ ਪਾਕਿਸਤਾਨੀ ਇੱਕ ਮਿਲਿਆ। ਮੈਂ ਉਹਨੂੰ ਕਿਹਾ ਵੀ ਭਾਈ ਸਾਹਿਬ ਜੀ ਕੋਈ ਕਮਰਾ ਮਿਲੂਗਾ? ਉਹ ਕਹਿੰਦਾ ਵੀ ਕਮਰਾ ਤਾਂ ਮਿਲ ਜੂਗਾ, ਪੈਸੇ ਦੇਣੇ ਪੈਂਦੇ ਆ ਉੱਥੇ ਪਹਿਲਾਂ, ਜੇ ਤੂੰ ਕਮਰੇ ਵਿੱਚ ਵੀ ਤੇ ਕਿਤੇ ਛੱਡ ਕੇ ਆਵਾਂ ਤਾਂ ਉਹਨਾਂ ਨੇ ਪੈਸੇ ਲੈਣੇ।
ਇੱਕ ਸਾਡੇ ਬੰਦਿਆਂ ਦਾ ਕਮਰਾ ਵਾ, ਪਰ ਉਹਨਾਂ ਨੇ ਤੇਰੇ ਕੋਲ ਮਹੀਨੇ ਦੇ ਪਹਿਲਾਂ ਪੈਸੇ ਲੈਣੇ, ਤੇਰੇ ਕੋਲ ਪੈਸੇ ਹੈਗੇ? ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਮੇਰੇ ਕੋਲ ਤਾਂ ਕੱਖ ਵੀ ਨਹੀਂ ਹੈ। ਮੇਰਾ ਤੇ ਉਹ ਜਿਹੜਾ ਖਾਲਸਾ ਜੀ ਆਈਡੀ ਹੁੰਦੀ ਆ ਉੱਥੋਂ ਦੀ, ਉਹ ਜੇ ਆਉਣ ਵਾਲੀ ਸੀ, ਫਿੰਗਰ ਵਗੈਰਾ ਦੇ ਹੋ ਗਏ ਸੀ, ਉਹਨਾਂ ਨੇ ਕਰਾਤੇ ਸੀ। ਤੇ ਬਾਅਦ ਵਿੱਚ ਕੀ ਹੋਇਆ, ਕਹਿੰਦਾ ਵੀ ਉਹ ਮੈਨੂੰ ਕਹਿੰਦਾ ਵੀ ਨਹੀਂ, ਵੀ ਇੱਦਾਂ ਨਹੀਂ ਤੈਨੂੰ ਕਿਸੇ ਨੇ ਰੱਖਣਾ, ਤੇਰੇ ਕੋਲ ਪੈਸੇ ਹੋਣੇ ਚਾਹੀਦੇ, ਫਿਰ ਰੱਖ ਲੈਣਗੇ। ਉੱਦਾਂ ਦੇ ਲੋਕ ਮਿਲੇ। ਚਲੋ ਖਾਲਸਾ ਜੀ, ਅਰਬ ਕੰਟਰੀ ਵਿੱਚ ਮੈਂ ਵੀ ਜਾ ਕੇ ਵੇਖਿਆ, ਕਰਦੇ ਨੇ ਕਈ ਲੋਕ ਇੱਦਾਂ ਠੱਗੀਆਂ ਵੀ ਕਰਦੇ, ਮਾੜਾ ਬੰਦਾ ਵੇਖ ਕੇ, ਮਾਤੜ ਬੰਦਾ ਵੇਖ ਕੇ ਠੱਗੀਆਂ ਕਰਨ ਲੱਗ ਪੈਂਦੀ ਦੁਨੀਆ। ਸੋ ਜਦੋਂ ਉਸ ਤੋਂ ਬਾਅਦ ਉਹ ਵੀਰ ਕਹਿੰਦਾ ਵੀ ਮੈਨੂੰ ਨਾ ਇੱਕ ਬੰਦਾ ਚਲੋ ਚੰਗਾ ਆਪਣਾ ਪੰਜਾਬ ਦਾ ਸੀ, ਪੰਜਾਬੀ ਮਿਲਿਆ, ਉਹਨੂੰ ਮੈਂ ਪੁੱਛਿਆ ਵੀ ਯਾਰ ਕਮਰਾ ਮੈਨੂੰ ਉਹਨਾਂ ਨੇ ਘਰੋਂ ਕੱਢਤਾ ਤੇ ਮੈਂ ਹੁਣ ਕੀ ਕਰਾਂ? ਤੇ ਉਹ ਕਹਿੰਦੇ ਵੀ ਤੈਨੂੰ ਕਿਸੇ ਨੇ ਨਹੀਂ ਰੱਖਣਾ, ਤੂੰ ਗੁਰੂ ਘਰ ਚਲਾ ਜਾ। ਹੈਂ ਖਾਲਸਾ ਜੀ, ਉੱਥੇ ਗੁਰੂ ਘਰ ਸ਼ਾਇਦ ਉਹਨਾਂ ਨੇ ਦੱਸਿਆ ਵੀ ਜਿੱਦਾਂ ਕਮਰੇ ਇੱਕ ਬਿਲਡਿੰਗ ਲੈ ਕੇ ਆਪਣੇ ਬੰਦਿਆਂ ਨੇ ਤਿਆਰ ਕੀਤਾ ਹੁੰਦਾ, ਇਵੇਂ ਹੀ ਆ। ਵਾਹਿਗੁਰੂ ਜਾਣਦਾ, ਅੱਗੇ ਸੱਚੇ ਪਾਤਸ਼ਾਹ ਦੀ ਮੌਜ ਆ। ਵੈਸੇ ਕੁਵੈਤ ਵਿੱਚ ਮੈਂ ਦੇਖਿਆ, ਕੁਵੈਤ ਵਿੱਚ ਗੁਰੂ ਘਰ ਨਹੀਂ ਸੀ ਹੈਗਾ, ਪਰ ਗੁਰੂ ਘਰ ਦੀ ਕਿਰਪਾ, ਮਹਾਰਾਜ ਦੀ ਕਿਰਪਾ ਸਦਕਾ ਇੱਕ ਘਰ ਲੈ ਕੇ, ਇੱਕ ਫੈਕਟਰੀ ਲੈ ਕੇ ਤੇ ਉੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ। ਉੱਥੇ ਅਸੀਂ ਜੁੰਮੇ ਨੂੰ ਜਾਂਦੇ ਹੁੰਦੇ ਸੀ। ਸੋ ਇਵੇਂ ਦਾ ਕੋਈ ਉਹਨਾਂ ਦੇ ਵੀ ਹੋਵੇਗਾ। ਵੀਰ ਕਹਿੰਦਾ ਮੈਂ ਉੱਥੇ ਚਲਾ ਗਿਆ, ਉੱਥੇ 3-4 ਦਿਨ ਮੈਂ ਪ੍ਰਸ਼ਾਦਾ ਪਾਣੀ ਛਕਿਆ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ। ਗੁਰੂ ਸਾਹਿਬ ਦੀ ਕਿਰਪਾ ਸਦਕਾ ਉੱਥੇ ਵੀ ਕੋਈ ਗੱਲਬਾਤ ਹੋ ਗਈ ਤੇ ਉਹ ਬੰਦੇ ਦੋ ਚਾਰ ਉਹਨਾਂ ਨੇ ਕੱਢੇ, ਨਾਲ ਮੈਨੂੰ ਵੀ ਤੋਰਤਾ ਵੀ ਤੂੰ ਵੀ ਨਵਾਂ ਆਇਆ, ਤੈਨੂੰ ਵੀ ਅਸੀਂ ਕਿਹੜਾ ਜਾਣਦੇ ਆ। ਕੋਈ ਗਲਤੀ ਉੱਥੇ ਹੋਈ ਸੀ, ਸ਼ਾਇਦ ਕੋਈ ਚੋਰੀ ਕੀਤੀ ਸੀ ਉਹਨਾਂ ਨੇ, ਉਹਦੇ ਕਰਕੇ ਮੈਨੂੰ ਵੀ ਕੱਢਤਾ। ਕਹਿੰਦੇ ਵੀ ਮੈਂ ਇੱਕ ਪਾਕਿਸਤਾਨੀ ਨੂੰ ਮਿਲਿਆ ਤੇ ਉਹਦੇ ਕਮਰੇ ਵਿੱਚ ਰਾਤ ਰਿਹਾ ਤੇ ਮੈਂ ਉਸ ਦਿਨ ਸਭ ਕੁਝ ਪਿੱਛੋਂ ਪਿੱਛੇ ਕੁਝ ਨਹੀਂ ਦੱਸਿਆ ਮਾਂ-ਬਾਪ ਨੂੰ। ਉਹ ਵੀਰ ਕਹਿੰਦਾ ਮੈਂ ਪਿੱਛੇ ਕੁਝ ਨਹੀਂ ਦੱਸਿਆ ਮੇਰੇ ਭਰਾ ਨੇ। ਤੇ ਪਰ ਕੀ ਹੋਇਆ, ਮੈਂ ਫਿਰ ਉਸ ਦਿਨ ਨਾ ਜਿਹੜਾ ਭੁੱਲਿਆ ਹੋਇਆ ਸਾਂ ਬਾਬਾ ਦੀਪ ਸਿੰਘ ਸਾਹਿਬ ਨੂੰ, ਕਹਿੰਦਾ ਫਿਰ ਮੈਂ ਉਸ ਦਿਨ ਉਹ ਪਾਕਿਸਤਾਨੀ ਦੇ ਕਮਰੇ 'ਚ ਹੀ, ਕਹਿੰਦੇ ਵੀ ਮੈਂ ਸ਼ਹੀਦਾਂ ਨੂੰ ਯਾਦ ਕੀਤਾ। ਮੈਂ ਕਿਹਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਕਿਰਪਾ ਕਰੋ ਮਹਾਰਾਜ, ਜੇ ਇੱਦਾਂ ਹੀ ਰੋਲਣਾ ਸੀ ਤੇ ਫਿਰ ਤੁਹਾਡਾ ਦਰ ਉੱਥੇ ਚੰਗਾ ਸੀ, ਉੱਥੇ ਸੇਵਾ ਕਰਦੇ ਸਾਂ। ਮਹਾਰਾਜ ਇੱਦਾਂ ਰੋਲਣਾ ਸੀ, ਇੱਥੇ ਕਿਉਂ ਲਿਆਂਦਾ? ਤੇ ਮਹਾਰਾਜ ਜੇ ਲੈ ਆਏ ਹੋ ਤੇ ਕੋਈ ਕੰਮ ਦਵਾਓ, ਕੋਈ ਮਹਾਰਾਜ ਮੈਨੂੰ ਕਮਰਾ ਦਵਾਓ, ਮੈਂ ਤੇ ਇੱਥੇ ਬੇਘਰ ਹੋਇਆ ਫਿਰਦਾ, ਨਾ ਮੈਂ ਮਾਂ ਨੂੰ ਦੱਸਣ ਜੋਗਾ, ਨਾ ਪਿਓ ਨੂੰ ਦੱਸਣ ਜੋਗਾ। ਸੋ ਖਾਲਸਾ ਜੀ, ਏਡੀ ਮਹਾਰਾਜ ਦੀ ਕਿਰਪਾ ਸੀ ਉੱਤੇ ਬੰਦੇ ਤੇ ਵੀ ਉੱਥੇ ਵੀ ਜਾ ਕੇ ਉਹਨੇ ਮਨ ਨਹੀਂ ਛੱਡਿਆ, ਸ਼ਹੀਦਾਂ ਦਾ ਆਸਰਾ ਤੱਕਿਆ। ਤੇ ਐਡੀ ਮਹਾਰਾਜ ਦੀ ਕਿਰਪਾ ਹੋਈ, ਉਹ ਵੀਰ ਨੂੰ ਨਾ ਪਾਕਿਸਤਾਨੀ ਜਦੋਂ ਉਹਨੇ ਅਰਦਾਸ ਬੇਨਤੀ ਕੀਤੀ, ਸ਼ਾਮਾਂ ਨੂੰ ਪਾਕਿਸਤਾਨੀ ਆਇਆ। ਉਹ ਪਾਕਿਸਤਾਨੀ ਕਹਿੰਦਾ ਵੀ ਤੂੰ ਫਿਕਰ ਨਹੀਂ ਕਰਨੀ, ਜਿੰਨਾ ਚਿਰ ਤੈਨੂੰ ਕੰਮ ਨਹੀਂ ਮਿਲਦਾ ਉਨਾ ਚਿਰ ਤੂੰ ਮੇਰੇ ਕੋਲ ਰਹਿਣਾ। ਕਿਉਂਕਿ ਉਹ ਪਾਕਿਸਤਾਨੀ ਦੇ ਦੋ ਬੰਦੇ ਜਿਹੜੇ ਅਸੀਂ ਪਾਕਿਸਤਾਨ ਗਏ ਹੋਏ ਸੀ। ਚਲੋ ਮਹਾਰਾਜ ਦੀ ਕਿਰਪਾ ਹੋ ਗਈ, ਉਹਨੇ ਵੀ ਮੈਨੂੰ ਕਿਹਾ ਸੀ ਮੈਂ ਇੱਕ ਦੋ ਦਿਨ ਰੱਖ ਸਕਦਾ, ਪਰ ਮੈਂ ਅਰਦਾਸ ਬੇਨਤੀ ਕੀਤੀ ਤੇ ਸ਼ਹੀਦਾਂ ਨੇ ਕਿਰਪਾ ਵਰਤਾਈ ਤੇ ਉਹਨੂੰ ਉਹਨਾਂ ਨੇ ਉੱਥੇ ਰਹਿਣ ਨੂੰ ਦੇ ਦਿੱਤਾ ਵੀ ਜਿੰਨਾ ਚਿਰ ਤੇਰਾ ਕੰਮ ਨਹੀਂ ਬਣਦਾ ਉਨਾ ਚਿਰ ਤੂੰ ਰਹਿ। ਮਹਾਰਾਜ ਦੀ ਕਿਰਪਾ ਨਾਲ ਉਹ ਵੀਰ ਕਹਿੰਦਾ ਕਿ ਮੇਰਾ ਭਰਾ ਉੱਥੇ ਫਿਰ ਇਹਨੇ ਮੈਨੂੰ ਦੱਸਿਆ ਇਕੱਲੇ ਨੂੰ ਵੀ ਤੂੰ ਮਾਂ ਬਾਪ ਨੂੰ ਨਾ ਦੱਸੀ, ਮੇਰੇ ਮਾਂ ਪਿਓ ਨੂੰ ਨਾ ਦੱਸੀ ਭਾਈ, ਘਰੇ ਗੱਲ ਨਾ ਕਰੀਂ ਵੀ ਐਵੇਂ ਤੰਗ ਹੋਣਗੇ, ਮੇਰੇ ਨਾਲ ਇੱਥੇ ਇੱਦਾਂ ਹੋਣ ਡਈ ਆ। ਕਹਿੰਦੇ ਆਹ ਜਿਹੜਾ ਵੀਰ ਖਾਲਸਾ ਜੀ ਹੱਡ ਬੀਤੀ ਸੁਣਾਉਂਦਾ, ਉਹ ਕਹਿੰਦਾ ਵੀ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਤੇ 101 ਪਾਠ ਸ੍ਰੀ ਸੁਖਮਨੀ ਸਾਹਿਬ ਦਾ ਸੁੱਖਿਆ ਸੀ ਵੀ ਮਹਾਰਾਜ ਮੈਂ ਇੱਕ ਦਿਨ ਆਇਆ ਕਰੂੰਗਾ, ਭਾਵੇਂ ਦੋ ਕਰਾਂ, ਭਾਵੇਂ ਤਿੰਨ ਕਰਾਂ, ਭਾਵੇਂ ਚਾਰ ਕਰਾਂ, ਪਰ ਕਰੂੰ ਤੇਰੇ ਸਥਾਨ ਤੇ 101 ਪਾਠ ਪੂਰਾ ਕਰੂੰ, ਕਿਰਪਾ ਕਰਦੇ ਮੇਰੇ ਭਰਾ ਦੇ ਉੱਥੇ ਪੈਰ ਲੱਗ ਜਾਣ। ਮਹਾਰਾਜ ਜੇ ਉਹ ਵਾਪਸ ਆ ਗਿਆ ਤਾਂ ਫਿਰ ਦੁਬਾਰਾ ਸਾਡੇ ਕੋਲ ਘੱਲ ਨਹੀਂ ਹੋਣਾ। ਤੇ ਮਹਾਰਾਜ ਦੀ ਐਡੀ ਕਿਰਪਾ ਹੋਈ, ਜਿਸ ਦਿਨ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਵੀ ਮਹਾਰਾਜ ਮੈਂ 101 ਸੁਖਮਨੀ ਸਾਹਿਬ ਦਾ ਪਾਠ ਕਰੂੰਗਾ। ਕਹਿੰਦਾ ਫਿਰ ਮੈਂ ਉਸੇ ਦਿਨ ਜਿੱਦਣ ਅਰਦਾਸ ਕੀਤੀ, ਉਸ ਦਿਨ ਉੱਥੇ ਬਹਿ ਕੇ ਤਿੰਨ ਪਾਠ ਸ੍ਰੀ ਸੁਖਮਨੀ ਸਾਹਿਬ ਦੇ ਕੀਤੇ। ਤਿੰਨ ਪਾਠ ਕਰਕੇ ਤੇ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕਰਕੇ ਤੇ ਮੈਂ ਘਰ ਨੂੰ ਆ ਗਿਆ ਵੀ ਜਦੋਂ ਹੁਣ ਅਗਲੀ ਐਤਵਾਰ ਆਵਾਂ ਜਾਂ ਸੋਮਵਾਰ ਆਵਾਂ ਜਾਂ ਕਦੋਂ ਵੀ ਆਵਾਂ ਤੇ ਉਦੋਂ ਆ ਕੇ ਪੰਜ ਪਾਠ ਕਰਕੇ ਜਾਣੇ। ਇੱਦਾਂ ਵੀਰ ਕਰਨ ਲੱਗ ਪਿਆ। ਅਗਲੀ ਵਾਰ ਆਇਆ, ਪੰਜ ਪਾਠ ਕਰ ਗਿਆ। ਫਿਰ ਅਗਲੀ ਵਾਰੀ ਆਇਆ ਖਾਲਸਾ ਜੀ, ਪੰਜ ਪਾਠ ਕਰ ਗਿਆ। ਅਜੇ 23 ਪਾਠ ਸ੍ਰੀ ਸੁਖਮਨੀ ਸਾਹਿਬ ਦੇ ਹੋਏ ਸੀ ਤੇ ਮਹਾਰਾਜ ਦੀ ਐਡੀ ਕਿਰਪਾ ਵਰਤੀ। ਚਲੋ ਮਾੜੇ ਮੋਟੇ ਕੰਮ ਤੇ ਖਾਲਸਾ ਜੀ ਜਿਸ ਦਿਨ ਅਰਦਾਸ ਕੀਤੀ, ਉਹ ਵੀਰ ਕਹਿੰਦਾ ਮੈਂ ਮਹਾਰਾਜ ਦੇ ਚਰਨਾਂ ਵਿੱਚ ਕਿ ਮੈਂ 101 ਪਾਠ ਸ੍ਰੀ ਸੁਖਮਨੀ ਸਾਹਿਬ ਦਾ ਕਰੂੰਗਾ। ਉਸ ਦਿਨ ਉਹ ਪਾਕਿਸਤਾਨੀ ਨੇ ਇਹਨੂੰ ਬਾਹਰ ਦਿਹਾੜੀਆਂ ਲਵਾਈਆਂ, ਜਿੱਦਾਂ ਖੁੱਲ੍ਹੇ ਆਪਾਂ ਲਾਉਂਦੇ ਹਾਂ, ਕੰਪਨੀ ਵਿੱਚ ਤਾਂ ਕੰਮ ਨਹੀਂ ਮਿਲਿਆ, ਪਰ ਖੁੱਲ੍ਹੇ ਬਾਹਰ ਜਿਹੜੇ ਆਜ਼ਾਦ ਵੀਜ਼ੇ ਵਾਲੇ ਲੋਕ ਹੁੰਦੇ ਉਹ ਖਾਲਸਾ ਜੀ ਇੱਦਾਂ ਲਾਉਂਦੇ। ਉੱਥੇ ਪਾਕਿਸਤਾਨੀ ਘੱਲਣ ਲੱਗ ਪਿਆ। ਪਹਿਲੇ ਦਿਨ ਜਦੋਂ ਅਰਦਾਸ ਕੀਤੀ, ਕਹਿੰਦਾ ਮੇਰਾ ਮਨ 'ਚ ਨਿਸ਼ਚਾ ਹੋ ਗਿਆ ਵੀ ਨਹੀਂ, ਮੈਂ ਮਹਾਰਾਜ ਦੀ ਕਿਰਪਾ ਨਾਲ ਪਾਠ ਕਰਨੇ ਨੇ, ਮੇਰੇ ਭਰਾ ਨੂੰ ਜ਼ਰੂਰ ਕੰਮ ਮਿਲੇਗਾ, ਸ਼ਹੀਦਾਂ ਦੀ ਕਿਰਪਾ ਹੋਊਗੀ। ਕਹਿੰਦਾ ਜਿਸ ਦਿਨ ਮੈਨੂੰ 23 ਪਾਠ ਸੁਖਮਨੀ ਸਾਹਿਬ ਦੇ ਮੈਂ ਕੀਤੇ ਸੀ, ਉਸ ਦਿਨ ਉਸੇ ਪਾਕਿਸਤਾਨੀ ਨੇ ਇਹਦੇ ਇੱਕ ਕੰਪਨੀ ਦੇ ਵਿੱਚ ਖਾਲਸਾ ਜੀ ਕਰਵਾਤਾ ਸੀ, ਕਿਉਂਕਿ ਇਹਦੀ ਆਈਡੀ ਆ ਗਈ, ਉਹਨੇ ਲਵਾਤਾ, ਰੁਲਣੋਂ ਬਚ ਗਿਆ। ਤੇ ਐਡੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਇੱਥੇ ਖਾਲਸਾ ਜੀ 101 ਸ੍ਰੀ ਸੁਖਮਨੀ ਸਾਹਿਬ ਦੇ ਪਾਠ ਵੀਰ ਨੇ ਸੁੱਖੇ ਤੇ ਮਹਾਰਾਜ ਦੀ ਦਇਆ ਵਰਤੀ, ਸਤਿਗੁਰੂ ਜੀ ਨੇ ਉੱਧਰ ਉਹਦੇ ਭਰਾ ਨੂੰ ਕੰਮ ਦਵਾਤਾ, ਕੰਪਨੀ ਵਿੱਚ ਕੰਮ ਮਿਲ ਗਿਆ। ਸੋ ਮਹਾਰਾਜ ਦੀ ਕਿਰਪਾ ਵਰਤਣ ਲੱਗੀ। ਫਿਰ 23 ਪਾਠ ਕੀਤੇ, ਉਹਨੇ ਇਹ ਨਹੀਂ ਕਿਹਾ ਵੀ ਬਾਕੀ ਛੱਡ ਦੇਵਾਂ, ਫਿਰ ਉਹਨੇ ਬਾਕੀ ਵੀ ਪਾਠ ਕੀਤੇ। ਮਹਾਰਾਜ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਤੱਕਿਆ ਤੇ ਫਿਰ ਖਾਲਸਾ ਜੀ ਵੇਖੋ ਬਰਕਤਾਂ ਪਈਆਂ। ਭਾਈ ਜਿਹੜੇ ਮਹਾਰਾਜ ਦੀ ਬਾਣੀ ਦੇ ਲੜ ਲੱਗਦੇ, ਬਰਕਤਾਂ ਉਹਨਾਂ ਨੂੰ ਨਸੀਬ ਹੁੰਦੀਆਂ, ਦੂਜਿਆਂ ਨੂੰ ਨਸੀਬ ਨਹੀਂ ਹੁੰਦੀਆਂ। ਸੋ ਮਹਾਰਾਜ ਦੀ ਬਾਣੀ ਦਾ ਹੀ ਇੱਕੋ ਇੱਕ ਸਹਾਰਾ ਹੈ। ਤੇ ਵੀਰ ਨੇ ਖਾਲਸਾ ਜੀ ਸੁਣਾਈ ਵੀ ਸਾਰੀ ਸੰਗਤ ਸੁਣਾਉਂਦੀ ਹੈ ਤੇ ਮੈਂ ਵੀ, ਸਾਡੇ ਨਾਲ ਵੀ ਇੱਦਾਂ ਹੋਇਆ, ਅਸੀਂ ਵੀ ਸੁਣਾਉਣਾ ਚਾਹੁੰਦੇ ਹਾਂ। ਸੋ ਦੇਖੋ ਇੱਕ ਭਰਾ, ਪਹਿਲੀ ਗੱਲ ਤੇ ਇਹ ਮਿਸਾਲ ਹੈ, ਦੋਵੇਂ ਭਰਾ ਤੇ ਦੋਵਾਂ ਦੀ ਏਕਤਾ। ਚਲੋ ਮਹਾਰਾਜ ਇੱਦਾਂ ਹੀ ਬਣਾ ਕੇ ਰੱਖੇ, ਕਿਉਂਕਿ ਗਾਂਹ ਜਾ ਕੇ ਖਾਲਸਾ ਜੀ ਵਿਗੜਦੀ ਹੈ। ਤੇ ਦੂਸਰੀ ਗੱਲ ਮਾਂ-ਬਾਪ ਨੂੰ ਸਾਂਭਣ ਵਾਲੇ, ਔਰ ਤੀਸਰੀ ਗੱਲ ਇੱਕ ਭਰਾ ਖਾਲਸਾ ਜੀ ਉੱਥੇ ਫਸਿਆ ਤੇ ਇੱਕ ਇੱਥੇ, ਉਹਨੇ ਉਹਦੇ ਵਾਸਤੇ 101 ਸ੍ਰੀ ਸੁਖਮਨੀ ਸਾਹਿਬ ਦਾ ਪਾਠ ਰੱਖਿਆ। ਤੇ ਉਹ ਵੀ ਜਿਹੜਾ ਵੀਰ ਸੀ, ਉਹ ਵੀ ਸ਼ਹੀਦਾਂ ਦੇ ਸਥਾਨ ਤੇ ਜਾਣ ਵਾਲਾ ਤੇ ਸ਼ਹੀਦਾਂ ਨੂੰ ਯਾਦ ਕਰਨ ਵਾਲਾ। ਕਹਿੰਦਾ ਵੀ ਸਾਨੂੰ ਜੋ ਕੁਝ ਮਿਲਿਆ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਮਿਲਿਆ। ਹੁਣ ਉਹ ਮੇਰਾ ਉਹ ਭਰਾ ਜਿਹੜਾ ਰੋਂਦਾ ਸੀ, ਜਿਹਨੂੰ ਅਜੇ ਕੁਝ ਦਿਨ ਹੋਏ ਸੀ ਖਾਲਸਾ ਜੀ, ਕਿ ਕਿਸੇ ਵੀ ਕੰਟਰੀ ਚਲੇ ਜਾਈਏ ਨਾ ਤੇ 6 ਮਹੀਨੇ ਉੱਥੋਂ ਦਾ ਸਮਝ ਨਹੀਂ ਆਉਂਦਾ ਵੀ ਇੱਥੇ ਕਰਨਾ ਕੀ ਹੈ, ਇੱਥੇ ਪੈਸਾ ਕਿੱਦਾਂ ਤੜਾਉਣਾ, ਇਹ ਪੈਸੇ ਨੂੰ ਕੀ ਕਹਿੰਦੇ ਆ, ਇਹ ਸਮਾਨ ਕਿੱਥੋਂ ਮਿਲੂਗਾ, ਇਹੋ ਹੀ ਸਮਝ ਨਹੀਂ ਆਉਂਦੀ। ਤੇ ਉਹ ਬੰਦਾ ਉਹਨੂੰ 15 ਦਿਨ ਗਏ ਨੂੰ ਹੋਏ ਸੀ ਤੇ ਉਹਨੂੰ ਘਰੋਂ ਕੱਢ ਦਿੱਤਾ। ਉਹਨੇ ਰੁਲ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀਆਂ ਕਰਕੇ ਤੇ ਖਾਲਸਾ ਜੀ ਸੋਹਣੀ ਕੰਪਨੀ ਦੇ ਵਿੱਚ ਕੰਮ ਪਾਇਆ, ਗੁਰੂ ਸਾਹਿਬ ਦੀ ਕਿਰਪਾ ਨਾਲ ਸੈਟਲ ਹੋ ਗਿਆ। ਇੱਦਾਂ ਉਹਨੇ ਸੁਣਾਉਣਾ ਕੀਤੀ ਵੀਰ ਜੀ ਨੇ। ਸੋ ਮੇਨ ਗੱਲ ਇਹ ਹੈ ਕਿ ਮਹਾਰਾਜ ਦੀ ਬਾਣੀ ਦੇਖੋ, ਸੁਖਮਨੀ ਸਾਹਿਬ ਦੇ ਪਾਠ ਸੁੱਖੇ ਤੇ ਮਹਾਰਾਜ ਨੇ ਕਲਾ ਵਰਤਾ ਦਿੱਤੀ। ਤੇ ਅਸੀਂ ਖਾਲਸਾ ਜੀ ਸੁੱਕੇ ਸੁੱਕੇ ਹੀ ਕਰੀ ਜਾਂਦੇ ਹਾਂ ਕਿ ਸਾਡੀ ਸ਼ਹੀਦੀ ਦੇਗ ਕਰਵਾ ਦਿਓ ਤੇ ਕਿਰਪਾ ਸਾਡੇ ਤੇ ਹੋ ਨਹੀਂ ਰਹੀ। ਤੇ ਖਾਲਸਾ ਜੀ ਉਹਨਾਂ ਦੇ ਜਪ ਤਪ ਵੇਖੋ, ਮੈਂ ਤੇ ਹੈਰਾਨ ਆ ਕਿ ਜਿਹੜਾ ਖਾਲਸਾ ਜੀ ਆਪਾਂ ਵੀ ਦਰਸ਼ਨ ਮੇਲੇ ਕਰਨ ਜਾਂਦੇ ਆ ਤੇ ਜਾ ਕੇ ਭੱਜੋ ਘਰ ਨੂੰ ਭੱਜੀਦਾ ਕਿ ਛੇਤੀ ਛੇਤੀ ਚਲੇ ਜਾਈਏ ਵੀ ਫਲਾਣਾ ਕੰਮ ਕਰਨ ਵਾਲਾ, ਪਰ ਉਹ ਵੀਰ ਦਾ ਠਰਮਾ, ਉਹਦਾ ਸਬਰ ਵੇਖੋ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਜਾ ਕੇ ਪਹਿਲੇ ਦਿਨ ਤਿੰਨ ਪਾਠ ਕੀਤੇ, ਫਿਰ ਦੂਜੀ ਵਾਰੀ ਗਿਆ ਤੇ ਪੰਜ ਕੀਤੇ, ਫਿਰ ਪੰਜ ਕੀਤੇ, ਇੱਦਾਂ ਬਾਣੀ ਪੜ੍ਹਨੀ ਸ਼ੁਰੂ ਕੀਤੀ। ਪੰਜ ਸ੍ਰੀ ਸੁਖਮਨੀ ਸਾਹਿਬ ਕਰਨੇ ਹੋਣ ਤੇ ਜੇ ਬੰਦੇ ਦੀ ਖਾਲਸਾ ਜੀ ਸਪੀਡ ਹੋਵੇ ਤੇ ਤਾਂ ਵੀ 3 ਘੰਟੇ ਲੱਗ ਜਾਂਦੇ ਆ, 2.5-3 ਘੰਟੇ ਲੱਗ ਜਾਂਦੇ ਆ। ਮਹਾਰਾਜ ਦੀ ਕਿਰਪਾ ਨਾਲ ਫਿਰ ਪਾਠ ਹੁੰਦੇ।
ਸੋ ਜਿਨ੍ਹਾਂ ਨੇ ਭਾਈ ਮਹਾਰਾਜ ਦੇ ਕੁਝ ਕੁਝ ਲੈ ਘਰੋਂ ਕੁਝ ਲੈਣਾ ਹੈ, ਉਹ ਫਿਰ ਖਾਲਸਾ ਜੀ ਇਦਾਂ ਜਾਪ ਕਰਦੇ। ਸੋ ਮਹਾਰਾਜ ਦੀ ਕਿਰਪਾ ਵਰਤਦੀ ਹੈ ਉਹਨਾਂ ਦੇ ਜਿਹੜੇ ਮਹਾਰਾਜ ਦੀ ਬਾਣੀ ਨਾਲ ਜੁੜੇ ਨੇ। ਸੋ ਆਪਾਂ ਵੀ ਮਹਾਰਾਜ ਦੀ ਬਾਣੀ ਨਾਲ ਜੁੜੀਏ ਤੇ ਸਾਡੇ ਵੀ ਕੰਮਕਾਜ ਚੱਲਣ, ਸਾਡੇ ਤੇ ਵੀ ਗੁਰੂ ਸਾਹਿਬ ਦੀ ਕਿਰਪਾ ਹੋਵੇ, ਸਾਨੂੰ ਵੀ ਮਹਾਰਾਜ ਤਰੱਕੀਆਂ ਤੇ ਬਲ ਬਖਸ਼ਣ, ਸਾਨੂੰ ਵੀ ਭਾਈ ਬਾਣੀ ਦੀ ਸੋਝੀ ਆਵੇ, ਨਾਮ ਦੀ ਸੋਝੀ ਆਵੇ। ਪਰ ਅਸੀਂ ਮਹਾਰਾਜ ਤੇ ਸ਼ਰਧਾ ਨਹੀਂ ਰੱਖਦੇ, ਪ੍ਰੇਮ ਨਹੀਂ ਰੱਖਦੇ, ਭਾਵਨਾ ਨਹੀਂ ਰੱਖਦੇ, ਬਾਣੀ ਨਹੀਂ ਪੜ੍ਹਦੇ। ਸੋ ਇਸੇ ਕਰਕੇ ਦੁਖੀ ਹਾਂ। ਸੋ ਸੱਚੇ ਪਾਤਸ਼ਾਹ ਮਿਹਰਾਂ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।